ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਤੇ ਵਲੌਗ ਦੀ ਸ਼ੁਰੂਆਤ ਤੇ ਆਹ ਦੇਖੋ ਜੀ ਗਾਇਸ, ਸਾਡੇ ਲੱਗੀਆਂ ਹੋਈਆਂ ਨੇ, ਕੀ ਕਹਿੰਦੇ ਨੇ, ਤਰਾਂ ਕਹਿ ਦਿੰਦੇ ਨਾ ਆਪਾਂ ਪੰਜਾਬੀ ਦੇ ਵਿੱਚ, ਤੇ ਹਿੰਦੀ ਚ ਲੋਕ ਇਹਨਾਂ ਨੂੰ ਕਕੜੀ ਕਹਿੰਦੇ ਆ। ਤੇ ਆਹ ਦੇਖੋ ਜੀ, ਛੋਟੀ ਜਿਹੀ ਬੇਲ 'ਚ ਲੱਗੀਆਂ ਤੇ ਹੁਣ ਗਰਮੀ ਕਰਕੇ ਬਹੁਤ ਸਾਰੇ ਬੂਟੇ ਸੁੱਕ ਰਹੇ ਆ। ਤੇ ਇੱਧਰ ਲਾਈ ਸੀਗੀ ਮੈਂ, ਆਹ ਦੇਖੋ ਸਾਡੇ ਪਹਿਲਾਂ ਅਮਰੂਦ ਵੀ ਆ ਚੁੱਕੇ ਆ ਬਹੁਤ ਸਾਰੇ। ਆ ਦੇਖੋ ਕਿੰਨੇ ਵਧੀਆ ਵਧੀਆ ਅਮਰੂਦ ਆਏ ਪਏ ਆ, ਬਹੁਤ ਮਿੱਠੇ ਅਮਰੂਦ ਐ। ਆ ਦੇਖ ਸਕਦੇ ਹੋ ਤੁਸੀਂ ਵੱਡੇ ਵੱਡੇ, ਪਰ ਇਹ ਕਾਣੇ ਹੋ ਜਾਂਦੇ ਆ ਪਤਾ ਨਹੀਂ ਕਿਉਂ ਹੁਣ। ਤੇ ਆਹ ਦੇਖੋ ਜੀ, ਇਹ ਆ ਗਈਆਂ ਨੇ ਜੀ ਛੱਲੀਆਂ। ਆਹ ਦਿਖਾ ਅਮਰਤ ਨੇੜੇ ਹੋ ਕੇ, ਆਹ ਦੇਖੋ ਇਹ ਆਈਆਂ ਜੀ ਛੱਲੀਆਂ। ਮੈਂ ਮੱਕੀ ਲਿਆ ਕੇ ਲਾਈ ਸੀਗੀ, ਪਰ ਬਾਰਿਸ਼ ਦੀ ਵਜ੍ਹਾ ਨਾਲ ਘਾਹ ਫੂਸ ਬਹੁਤ ਜ਼ਿਆਦਾ ਹੋ ਗਿਆ। ਮੈਂ ਉੱਪਰ ਆਈ ਸੀ, ਆਪਾਂ ਕੰਮ ਦੀ ਸ਼ੁਰੂਆਤ ਕਰਨ ਲੱਗੇ ਸੀ, ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰਦੇ ਹਾਂ। ਹੈਂ ਹਾਂ, ਤੇ ਇੱਧਰ ਲੱਗੀਆਂ ਹੋਈਆਂ ਗਾਇਜ਼ ਲੌਕੀਆਂ, ਘੀਆ ਕਹਿ ਦਿੰਦੇ ਆ ਜਿਹਨਾਂ ਨੂੰ, ਗੋਲ ਘੀਆ ਲੱਗੀਆਂ ਹੋਈਆਂ, ਪਰ ਆਈਆਂ ਨਹੀਂ ਹਾਲੇ, ਦਿਖ ਨਹੀਂ ਰਹੀਆਂ ਹੈਗੀਆਂ, ਛੋਟੀਆਂ ਛੋਟੀਆਂ ਨੇ ਹਾਲੇ। ਉੱਧਰ ਲੱਗੀਆਂ ਹੋਈਆਂ ਛੋਟੀਆਂ ਛੋਟੀਆਂ, ਫਲ ਆਇਆ ਬਸ। ਇਹ ਆਗ ਲਗਾਉਣ ਆਣ ਦੇ ਇਹਨਾਂ ਨੂੰ। ਪਾਣੀ ਪਤਾ ਨਹੀਂ ਹੁਣ ਡੋਂਗਾ ਕਿੱਥੇ ਗਿਆ ਪਾਣੀ ਵਾਲਾ। ਹਾਂ, ਕੀੜੇ ਹੋ ਗਏ ਨੇ, ਕੀੜੇ ਹੀ ਕੀੜੇ ਹੋ ਗਏ ਨੇ। ਆਜੋ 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 ਆਜੋ। ਪਾਣੀ ਵੀ ਰੱਖਦਾ ਵਿਚਾਰਿਆਂ ਨੂੰ, ਗਰਮੀ ਬਹੁਤ ਹੋਣ ਲੱਗ ਗਈ ਹੁਣ। ਲਾ ਕੇ ਬਿਠਾ ਦਿੱਤਾ, ਬਹਿ ਗਏ ਨੇ। ਇਹ ਨਾ ਸਾਰਿਆਂ ਨੂੰ ਬੁਲਾਉਂਦੇ ਆ ਪਹਿਲਾਂ ਤਾਂ ਖਾਂਦੇ ਆ, ਇੰਨਾ ਪਿਆਰ ਹੈ ਇਹਨਾਂ 'ਚ। ਮੈਨੂੰ ਦੁਪੱਟੇ ਦੀ ਸਮਝ ਨਹੀਂ ਆ ਰਹੀ, ਮੇਰਾ ਦੁਪੱਟਾ ਕਿੱਥੇ ਗਿਆ, ਮੈਂ ਖੁਦ ਮੈਂ ਰੱਖਿਆ। ਉਹਦੇ 'ਚ ਨਾ ਰੇਤਾ ਹੁੰਦਾ ਪਿਆ ਲੱਗਦਾ ਪਾਣੀ ਦੇ ਵਿੱਚ, ਹੁਣ ਸ਼ੋਰਾ ਜਿਹਾ ਫੇਰ ਆਉਣ ਲੱਗ ਗਿਆ। ਖਾ ਲਓ ਖਾ ਲਓ, ਬੜੇ ਦਿਨਾਂ ਬਾਅਦ ਤਾਂ ਵੈਸੇ ਹੈ। ਤੇ ਲਓ ਜੀ ਆਹ ਦੇਖੋ ਜੀ, ਇਹ ਲੈ ਕੇ ਆਏ ਆਪਾਂ ਤਰ ਤੇ ਦੋ ਲੈ ਕੇ ਆਏ ਟਮਾਟਰ ਤੋੜ ਕੇ ਉੱਪਰੋਂ ਦੀ, ਠੀਕ ਹੈ ਜੀ। ਆਹ ਦੇਖ ਲਓ ਤਰ, ਤੁਸੀਂ ਦੇਖ ਰਹੇ ਹੋ ਕਿੰਨੀ ਵੱਡੀ, ਜਿਵੇਂ ਨਾ ਘੀਆ ਹੁੰਦੀ ਹੈ। ਮੈਂ ਪਹਿਲਾਂ ਭੁਲੇਖਾ ਖਾ ਗਈ, ਮੈਂ ਕਿਹਾ ਘੀਆ ਕਿੱਥੋਂ ਲੱਗ ਗਈ ਹੈ, ਤੇ ਇੱਧਰ ਦੇਖਿਆ ਬਹੁਤ ਵੱਡੀ ਤਰ। ਇਹ ਹਾਈਬ੍ਰਿਡ ਬੀਜ ਲਿਆ ਕੇ ਲਾਇਆ ਸੀ ਮੈਂ, ਬਾਕੀ ਦੇਖਦੀ ਹਾਂ ਹੁਣ। ਇਹ ਨਹੀਂ ਪਤਾ ਇਹ ਕੱਚੀ ਪੱਕੀ, ਬਸ ਇਹ ਹੈ ਵਿੱਚੋਂ ਦੀ ਨਾ ਕਾਣੀ ਹੋ ਗਈ ਹੈ, ਪਤਾ ਨਹੀਂ ਬਾਰਿਸ਼ਾਂ ਦੀ ਵਜ੍ਹਾ ਨਾਲ ਸਾਰੀ ਕੀ ਖਰਾਬ ਹੋ ਗਈ ਹੈ। ਛੋਟੀ ਵੀ ਤੋੜ ਕੇ ਦੇਖੀ ਮੈਂ, ਉਹ ਵੀ ਬੇਕਾਰ ਨਿਕਲੀ। ਆ ਦੇਖ ਲਓ, ਕੋਈ ਫਾਇਦਾ ਨਹੀਂ ਹੈ ਚੀਜ਼ਾਂ ਲਾਉਣ ਦਾ, ਬਾਰਿਸ਼ਾਂ ਦੇ ਵਿੱਚ ਕਾਣੀਆਂ ਹੀ ਪੈ ਜਾਂਦੀਆਂ ਨੇ। ਤੇ ਬਾਕੀ ਟਮਾਟਰ ਵੀ ਅੱਜ ਕੱਲ੍ਹ ਇੱਦਾਂ ਦੇ ਹੀ ਹੋਏ ਪਏ ਨੇ, ਠੀਕ ਹੈ ਜੀ। ਦੇਖਦੇ ਹਾਂ ਕੋਈ ਸਬਜ਼ੀਆਂ ਲਾਉਣ ਦਾ ਜਾਂ ਦੇਖਦੇ ਹਾਂ ਜੀ, ਕੁਛ ਨਾ ਕੁਛ ਲਵਾਂਗੇ। ਬਾਕੀ ਤਦ ਤੱਕ ਤੁਸੀਂ ਬਣੇ ਰਹੋ।
ਤੇ ਲਓ ਗਾਇਜ਼, ਇੱਧਰ ਦੇਖ ਲਓ ਤੁਸੀਂ, ਸਾਡੇ ਪਿਆ ਸੀ ਖਲਾਰ, ਬੜੀ ਮੁਸ਼ਕਲ ਨਾਲ ਮੈਂ ਤੇ ਅਮਰਤ ਦੋਨਾਂ ਜਣੀਆਂ ਨੇ ਸੰਭਾਲਿਆ, ਬਹੁਤ ਔਖਾ ਲੱਗਿਆ ਸਾਨੂੰ। ਆਹ ਦੇਖ ਲਓ, ਤੁਸੀਂ ਦੇਖ ਹੀ ਰਹੇ ਸੀ ਕਿ ਸਾਡੇ ਘਰ ਦਾ ਹਾਲ ਕੀ ਹੋਇਆ ਸੀ। ਬੜੀ ਮੁਸ਼ਕਲ ਨਾਲ ਮਿਸਤਰੀ ਕੱਢੇ ਅੱਜ ਅਸੀਂ। ਤੇ ਹੁਣ ਆਪਾਂ ਮੈਂ ਕਿਹਾ ਚਲੋ ਕਰ ਲੈਂਦੇ ਹਾਂ ਆਪਣੀ ਸਾਫ਼ ਸਫਾਈ। ਹੁਣ ਸਾਡਾ ਵਿਹੜਾ, ਸਾਨੂੰ ਵੀ ਸ਼ਾਂਤੀ ਪਏਗੀ, ਸਾਡਾ ਵਿਹੜਾ ਵੀ ਬਿਲਕੁਲ ਸਾਫ਼ ਸੁਥਰਾ ਹੋ ਜਾਏਗਾ। ਤੇ ਜਿਉਂ ਜਿਉਂ ਦੇਖ ਦੇਖ ਕੇ ਸਾਨੂੰ ਸੱਚੀ ਪੁੱਛੋ ਨਾ, ਮਤਲਬ ਬੜੀ ਬੇਚੈਨੀ। ਕਹਿੰਦੇ ਹੁੰਦੇ ਮਿਸਤਰੀ ਵਾੜਨੇ ਬੜੇ ਸੌਖੇ ਨੇ, ਕੱਢਣੇ ਬੜੇ ਔਖੇ ਨੇ। ਇਹ ਸੱਚਾਈ ਹੈ, ਵੜ ਤਾਂ ਜਾਂਦੇ ਆ, ਕੱਢਣੇ ਮੁਸ਼ਕਲ ਹੋ ਜਾਂਦੇ ਆ। ਦੇਖ ਲਓ ਕਿੰਨਾ ਟਾਈਮ ਲੱਗ ਗਿਆ ਸਾਡੇ ਕਬੜ ਬਣਦਿਆਂ ਬਣਦਿਆਂ। ਤੇ ਅੱਜ ਮੈਂ ਕਿਹਾ ਚਲੋ ਸਾਫ਼ ਸਫਾਈ ਕਰਦੇ ਹਾਂ, ਹੁਣ ਸਾਡਾ ਵਿਹੜਾ ਬਿਲਕੁਲ ਚਮਕ ਜਾਏਗਾ, ਸੈਟਿੰਗ ਕਰ ਦਾਂਗੇ ਤੇ ਸਾਫ਼ ਸੁਥਰਾ ਹੋ ਜਾਏਗਾ। ਠੀਕ ਹੈ ਜੀ। ਤੇ ਆਹ ਦੇਖ ਲਓ, ਤੁਸੀਂ ਦੇਖ ਹੀ ਰਹੇ ਹੋ, ਹਾਲੇ ਤਾਂ ਬਹੁਤ ਗੰਦ ਚੱਕਤਾ ਸੀ, ਰਾਤੀ ਚੱਕਤਾ ਸੀ ਅਸੀਂ, ਸਾਨੂੰ ਤਾਂ ਦੇਖ ਕੇ ਹੀ ਕੁਝ ਹੋ ਰਿਹਾ ਸੀਗਾ। ਤਾਜੀ ਤਾਜੀ ਜੀ ਦੇ ਦਿਓ ਜੀ।
ताजी है सारी, वैसे नहीं है जी।
ਮੈਨੂੰ ਨਹੀਂ ਲੱਗਦਾ ਤੁਸੀਂ ਕਹਿੰਦੇ ਘਰ ਦੀ ਲਿਆਂਦੀ, ਮੈਨੂੰ ਲੱਗਦਾ ਬਾਜ਼ਾਰ ਦੀ ਆਈ।
ना, बाजार बाजार दी नहीं बेचता जी।
ਕਿਲੋ ਦੇ ਦਿਓ ਬਸ ਬਹੁਤ।
कल टमाटर ले गए थे।
ਲੈ ਕੇ ਤਾਂ ਆਏ ਨਹੀਂ ਟਮਾਟਰ ਅਸੀਂ। ਟਮਾਟਰ
कल उरा नहीं बिकता टमाटर, पचास रुपए किलो मंडी में।
ਤੇ ਪੰਜਾਹ ਹੋਵੇ, ਜਿੰਨੇ ਖਾਣਾ ਤਾਂ ਖਾਣੇ ਹੀ। ਇਸੇ ਛੋੜ ਦੋ ਨਾ ਆਪ,
पूरा को वो छोड़ दूंगा, छोड़ दूंगा। और
ਉਹ ਕਰ ਦੋ, ਆ ਰਹਿਣ ਦੋ, ਉਹ ਤਾਜੀ ਜੀ ਕਰ। ਤੇ ਲਓ ਜੀ, ਇੱਧਰ ਲੈ ਲਈ ਆਪਾਂ ਘੀਆ, ਦੋ ਘੀਆ ਲਈਆਂ ਨੇ, ਬਹੁਤ ਠੀਕ ਦੇ ਗਏ ਵੈਸੇ ਉਹ, ਵੀਹ ਰੁਪਏ ਕਿੱਲੋ। ਤੇ ਦੇਖਦੇ ਹਾਂ ਇਹਦੀ ਕੀ ਸਬਜ਼ੀ ਬਣਾਉਣੀ ਆ, ਕੋਫਤੇ ਬਣਾਉਣੀ ਆ, ਜੋ ਵੀ ਬਣਾਵਾਂਗੀ, ਅੱਜ ਬਣਾਉਣੀ ਆ ਜਾਂ ਕੱਲ੍ਹ ਬਣਾਉਣੀ ਆ, ਦੇਖਦੀ ਹਾਂ। ਵੈਸੇ ਤਾਂ ਮੈਂ ਕੋਸ਼ਿਸ਼ ਹੈ ਕਿ ਕੁਝ ਹੋਰ ਬਣਾਵਾਂ, ਲੇਟ ਹੋ ਗਈ ਸੀਗੀ। ਠੀਕ ਹੈ ਜੀ, ਬਾਕੀ ਦੇਖਦੇ ਹਾਂ। ਫਰਿੱਜ ਦੇ ਵਿੱਚ ਸਮਾਨ ਰੱਖਿਆ ਹੈ ਨਾ, ਸਾਰਾ ਚੱਕਣਾ।
अच्छा, ये बेचेंगे।
ਹਾਂਜੀ, ਆਹ ਵਾਲੀ ਵੇਚਣੀ, ਸਪਲੈਂਡਰ ਵੇਚਣੀ ਅਸੀਂ, ਬੁਲਟ ਨਹੀਂ ਵੇਚਣੀ।
ये तो पुरानी ढेर होगी, पुरानी ढेर होगी।
ਹਾਂਜੀ, ਪੁਰਾਣੀ ਹੈ, ਚਲਦੀ ਹੈ, ਬਿਲਕੁਲ ਨਵੀਂ ਹੋ ਪਈ ਹੈ। अब तो ठीक करवाई थी हमने, बेर पैसे गेल की ये ठीक करवा लेंगे ਅਸੀਂ ਤਾਂ।
कितने पैसे मांग रहे इसके?
ਬਸ ਪੰਦਰਾਂ ਹਜ਼ਾਰ ਮੰਗ ਰਹੇ, ਜ਼ਿਆਦਾ ਨਹੀਂ ਮੰਗ ਰਹੇ। ਤੇ ਲੋ ਜੀ, ਇੱਧਰ ਹੋਣ ਲੱਗੀ ਸਪਰੇਅ, ਕਿਉਂਕਿ ਸਾਡੇ ਮੱਛਰ ਬਹੁਤ ਜ਼ਿਆਦਾ ਹੋ ਗਿਆ, ਕਿਉਂਕਿ ਬਾਰਿਸ਼ ਤੋਂ ਬਾਅਦ ਨਾ ਤੁਹਾਨੂੰ ਪਤਾ ਕਿ ਕਿੰਨਾ ਬੁਰਾ ਹਾਲ ਹੋ ਜਾਂਦਾ। ਤੇ ਆਹ ਦੇਖ ਲਓ ਜੀ, ਇੱਧਰ ਸਪਰੇਅ ਕੀਤੀ ਜਾਂਦੀ, ਹੁਣ ਸਾਰੇ ਮੱਛਰ ਦੇਖੋ ਮਰ ਜਾਣਗੇ। ਬਾਕੀ ਦੇਖਦੇ ਹਾਂ ਜੀ, ਤੁਹਾਨੂੰ ਵੀ ਮੈਂ ਕਿਹਾ ਵੀਡੀਓ ਕਰਕੇ ਸ਼ੇਅਰ, ਕਿੰਨਾ ਕਿੰਨਾ ਦੇ ਪਿੰਡਾਂ 'ਚ ਸਪਰੇਅ ਹੋ ਰਹੀ ਹੈ, ਦੱਸਿਓ ਜ਼ਰੂਰ।
ਲੋ ਜੀ, ਇਹ ਮੱਛਰਾਂ ਦੇ ਲਈ ਬਹੁਤ ਵਧੀਆ ਦਵਾਈ ਹੈ। ਤੁਸੀਂ ਵੀ ਆਪਣੇ ਪਿੰਡਾਂ 'ਚ ਮੱਛਰਾਂ ਦੀ ਸਪਰੇਅ ਜ਼ਰੂਰ ਕਰਾਓ, ਕਿਉਂਕਿ ਮੱਛਰਾਂ ਦੇ ਨਾਲ ਹੀ ਸਾਰੀਆਂ ਬਿਮਾਰੀਆਂ ਪੈਦਾ ਹੁੰਦੀਆਂ। ਇਸ ਸਪਰੇਅ ਦੇ ਨਾਲ ਨਾ ਤੇ ਮੱਛਰ ਨਹੀਂ ਆਉਂਦੇ ਹੈਗੇ। ਸਾਡੇ ਤਾਂ ਸਰਪੰਚ ਦੇ ਮਤਲਬ ਉਹਨਾਂ ਦੇ ਗੌਰਮੈਂਟ ਵੱਲੋਂ ਕੋਈ ਦਵਾਈ ਆਉਂਦੀ ਹੈ, ਇਸ ਲਈ ਸਪਰੇਅ ਕੀਤੀ ਜਾਂਦੀ ਹੈ ਸਾਰੇ ਪਿੰਡ ਵਿੱਚ। ਤੇ ਲਓ ਜੀ, ਇੱਧਰ ਬਣਾਉਣ ਲੱਗੇ ਆਪਾਂ ਪੂੜੇ। ਪਹਿਲਾਂ ਪੂੜੇ ਬਣਾਏ ਸੀ ਆਪਾਂ, ਤੁਸੀਂ ਦੇਖਿਆ ਸੀ ਕਿ ਉਹ ਆਪਾਂ ਮਾਲ ਪੂੜੇ ਬਣਾਏ ਸੀ, ਠੀਕ ਹੈ ਜੀ। ਅੱਜ ਮੈਂ ਬਣਾਉਣ ਲੱਗੀ ਹਾਂ ਤਵੇ ਵਾਲੇ ਪੂੜੇ। ਤੇ ਤਵੇ ਵਾਲੇ ਪੂੜਿਆਂ ਲਈ ਕੀ ਕੁਛ ਚਾਹੀਦਾ? ਤੇ ਆਹ ਦੇਖੋ ਜੀ, ਇੱਧਰ ਆਪਾਂ ਲੈ ਲੈਣੀ ਹੈ ਜੀ ਸ਼ੱਕਰ, ਠੀਕ ਹੈ। ਸ਼ੱਕਰ ਤੁਸੀਂ ਜਿੰਨੇ ਆਟਾ ਲੈਣਾ ਨਾ, ਉਸ ਹਿਸਾਬ ਨਾਲ ਲੈ ਸਕਦੇ ਹੋ ਤੁਸੀਂ, ਠੀਕ ਹੈ। ਅੱਜ ਕੱਲ੍ਹ ਥੋੜੀ ਜਿਹੀ ਨਵਾਏ 'ਚ ਜੀ ਆ ਜਾਂਦੀ ਹੈ ਨਾ। ਤੇ ਆਹ ਦੇਖੋ ਜੀ, ਤਿੰਨ ਚਾਰ ਕੜਛੀਆਂ ਮੈਂ ਸ਼ੱਕਰ ਦੀਆਂ ਲੈ ਲਈਆਂ। ਇਹਨੂੰ ਆਪਾਂ ਪਹਿਲਾਂ ਭਿਗੋ ਕੇ ਰੱਖ ਲਾਂਗੇ, ਪਾਣੀ ਦੇ ਵਿੱਚ ਨਾ ਭਿਗੋ ਲਾਂਗੇ, ਤਾਂ ਕਿ ਜਿਹੜਾ ਕਈ ਵਾਰੀ ਉਹ ਆ ਜਾਂਦਾ ਨਾ, ਕਈ ਵਾਰੀ ਕੋਈ ਡੱਕਾ ਵਗੈਰਾ ਕੁਝ ਵੀ ਹੁੰਦਾ ਤੇ ਉਹ ਛਣ ਜੇਗਾ। ਇਹਨੂੰ ਥੋੜੀ ਦੇਰ ਪਹਿਲਾਂ ਤੁਸੀਂ ਭਿਗੋ ਕੇ ਰੱਖ ਦੇਣਾ, ਠੀਕ ਹੈ ਜੀ। ਤੇ ਇਹਨੂੰ ਆਪਾਂ ਇੱਧਰ ਭਿਉਂ ਲੈਂਦੇ ਆ। ਤੇ ਲਓ ਜੀ, ਇੱਧਰ ਆਪਾਂ ਪਾ ਲੈਂਦੇ ਆ ਆਟਾ। ਆਟਾ ਤੁਸੀਂ ਜਿੰਨਾ ਅੰਦਾਜ਼ੇ ਨਾਲ ਪਾਣਾ, ਤੁਸੀਂ ਆਪਣੇ ਹਿਸਾਬ ਨਾਲ ਓਨਾ ਹੀ ਤੁਸੀਂ ਆਟਾ ਲੈ ਸਕਦੇ ਹੋ, ਠੀਕ ਹੈ। ਮੈਂ ਲੈਣ ਲੱਗੀ ਹਾਂ ਇੱਕ ਕੌਲੀ ਆਟਾ। ਲਓ ਜੀ, ਇੱਧਰ ਲੈ ਲਿਆ ਆਪਾਂ ਆਟਾ, ਠੀਕ ਹੈ ਜੀ। ਹੁਣ ਆਟਾ ਲੈ ਲੈਣਾ, ਇਹਦੇ ਵਿੱਚ ਆਪਾਂ ਪਾਣਾ ਜੀ ਸੌਂਫ ਤੇ ਇਲਾਇਚੀ ਦਾ ਪਾਊਡਰ, ਜੇਕਰ ਤੁਹਾਡੇ ਕੋਲ ਹੈਗਾ, ਠੀਕ ਹੈ। ਜੇਕਰ ਤੁਸੀਂ ਸਾਬਤ ਸੌਂਫ ਪਸੰਦ ਕਰਦੇ ਹੋ, ਤੁਸੀਂ ਉਹ ਵੀ ਪਾ ਸਕਦੇ ਹੋ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਥੋੜੀ ਜਿਹੀ ਜ਼ਰੂਰ ਸੂਜੀ ਪਾਇਆ ਕਰੋ, ਸੂਜੀ ਬਹੁਤ ਵਧੀਆ ਰਹਿੰਦੀ ਹੈ। ਆ ਦੇਖੋ, ਥੋੜੀ ਜਿਹੀ ਆਪਾਂ ਸੂਜੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਪਹਿਲਾਂ ਨਾ ਮਿਕਸ ਕਰ ਲੈਣਾ। ਤੇ ਲਓ ਜੀ, ਇਹਨੂੰ ਆਪਾਂ ਮਿਕਸ ਕਰਕੇ ਰੱਖ ਲੈਂਦੇ ਹਾਂ। ਥੋੜੀ ਦੇਰ ਆਪਾਂ ਰੱਖ ਦਿੰਦੇ ਹਾਂ, ਤਦ ਤੱਕ ਸਾਡੀ ਸ਼ੱਕਰ ਜਿਹੜੀ ਹੈ ਨਾ ਚੰਗੀ ਤਰ੍ਹਾਂ ਘੁਲ ਜਾਵੇ। ਜੇਕਰ ਤੁਸੀਂ ਗਰਮ ਕਰਨੀ ਹੈ, ਗਰਮ ਵੀ ਕਰ ਸਕਦੇ ਹੋ ਇਹਨੂੰ। ਗਰਮ ਕਰਕੇ ਫਟਾਫਟ ਘੁਲ ਜਾਂਦੀ ਹੈ। ਮੈਂ ਥੋੜੀ ਦੇਰ ਲਈ ਰੱਖਤੀ, ਤਦ ਤੱਕ ਆਪਾਂ ਆਪਣਾ ਖਲਾਰਾ ਸਾਂਭ ਲੈਂਦੇ ਹਾਂ। ਤੇ ਲਓ ਜੀ, ਇਹਦੇ ਵਿੱਚ ਆਪਾਂ ਹੁਣ ਆਟਾ ਦੇਖ ਲਓ ਹੋ ਗਿਆ, ਤੇ ਸਾਡਾ ਜਿਹੜਾ ਆਪਾਂ ਘੋਲ ਰੱਖਿਆ ਸੀ ਨਾ, ਬਿਲਕੁਲ ਘੁਲ ਗਿਆ, ਠੀਕ ਹੈ ਜੀ। ਹੁਣ ਤੁਸੀਂ ਜਿੰਨਾ ਪਾਣਾ, ਸਭ ਤੋਂ ਪਹਿਲਾਂ ਤੁਸੀਂ ਇਹਦੇ ਵਿੱਚ ਦੁੱਧ ਜ਼ਰੂਰ ਪਾ ਲਿਓ। ਦੁੱਧ ਦੇ ਨਾਲ ਨਾ ਇਹ ਸਾਡਾ ਬਿਲਕੁਲ ਨਰਮ ਵੀ ਹੁੰਦਾ ਪੂੜਾ ਤੇ ਬਹੁਤ ਸੌਫਟ ਸੌਫਟ ਵੀ ਬਣੇਗਾ ਤੇ ਵਧੀਆ ਵੀ ਬਣੇਗਾ, ਠੀਕ ਹੈ ਜੀ। ਹਲੋ ਜੀ, ਇਹਨੂੰ ਵੀ ਆਪਾਂ ਮਿਕਸ ਕਰ ਲੈਣਾ। ਹੁਣ ਆਪਾਂ ਇਹਦੇ ਵਿੱਚ ਚੀਨੀ ਵਾਲਾ ਜਿਹੜਾ ਨਾ ਇਹਦੇ ਵਾਲਾ ਮਿੱਠੇ ਵਾਲਾ ਘੋਲ ਪਾਇਆ, ਇਹ ਥੋੜਾ ਥੋੜਾ ਪਾ ਕੇ ਤੁਸੀਂ ਘੋਲ ਸਕਦੇ ਹੋ। ਇਹਨੂੰ ਹੁਣ ਵਧੀਆ ਤਰੀਕੇ ਨਾਲ ਆਟੇ ਨੂੰ ਘੋਲ ਲੈਣਾ। ਲਓ ਜੀ, ਮਿੱਠਾ ਤੁਸੀਂ ਜੇਕਰ ਤੁਸੀਂ ਸ਼ੂਗਰ ਦੇ ਕੋਈ ਮਰੀਜ਼ ਹੈ ਨਾ, ਤੇ ਉਹ ਕੋਸ਼ਿਸ਼ ਕਰਿਆ ਕਰੋ ਕਿ ਸ਼ੱਕਰ ਗੁੜ ਦਾ ਹੀ ਬਣਾਓ, ਠੀਕ ਹੈ। ਜੇਕਰ ਤੁਸੀਂ ਨਾਰਮਲ ਬਣਾਉਣਾ, ਚੀਨੀ ਦੀ ਵੀ ਬਣਾ ਸਕਦੇ ਹੋ। ਮੈਂ ਮਾਲ ਪੂੜੇ ਤੁਸੀਂ ਦੇਖਿਆ ਸੀ ਚੀਨੀ ਦੇ ਬਣਾਏ ਸੀਗੇ, ਅਸੀਂ ਤੇ ਇਦਾਂ ਹੀ ਬਣਾਉਂਦੇ ਹੁੰਨੇ ਆ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਘੁਮਾ ਲੈਂਦੇ ਆ, ਫੈਂਟ ਲੈਂਦੇ ਆ, ਮੀਨਸ ਮਤਲਬ।
ਤੇ ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਠੀਕ ਹੈ ਜੀ। ਬਿਲਕੁਲ ਐਨ ਵਧੀਆ ਜਿਹਾ ਬਣਾ ਲੈਣਾ ਵੀ ਕੋਈ ਇਹਦੇ ਵਿੱਚ ਨਾ ਡਲੀ ਨਾ ਰਵੇ, ਇਹ ਚੀਜ਼ ਦਾ ਤੁਸੀਂ ਧਿਆਨ ਰੱਖਿਓ। ਤੇ ਆਪਾਂ ਜਿਹੜਾ ਪਹਿਲਾਂ ਭਿਗੋਇਆ ਸੀ ਨਾ, ਇਹ ਤਾਂ ਮੈਂ ਜ਼ਿਆਦਾ ਮੇਨ ਸੀਗਾ ਛਾਨਣਾ, ਕਈ ਵਾਰੀ ਕੀੜਾ ਪੱਤਾ ਕੁਝ ਵੀ ਹੁੰਦਾ, ਠੀਕ ਹੈ ਜੀ। ਇਹ ਛਾਣ ਲਿਆ ਆਪਾਂ ਸਾਰਾ, ਔਰ ਬੈਟਰ ਐਨ ਇੱਕਦਮ ਨਰਮ ਸੌਫਟ ਹੋਣਾ ਚਾਹੀਦਾ। ਬਸ ਇੱਦਾਂ ਇੱਦਾਂ ਤੁਸੀਂ ਹਿਲਾਉਂਦੇ ਜਾਣਾ ਤਾਂ ਕਿ ਸਾਡੀ ਕੋਈ ਵੀ ਡਲੀ ਨਾ, ਚਾਹੇ ਬਲਾਈਂਡਰ ਮਾਰ ਲਓ, ਜੇਕਰ ਤੁਹਾਡਾ ਹੱਥ ਨਾਲ ਨਹੀਂ ਨਾ ਘੁੰਮਦਾ ਤੁਸੀਂ ਬਲਾਈਂਡਰ ਦੇ ਨਾਲ ਵੀ ਕਰ ਸਕਦੇ ਹੋ, ਠੀਕ ਹੈ ਜੀ। ਮੈਂ ਤੇ ਕੜਛੀ ਦੇ ਨਾਲ ਕਰ ਰਹੀ ਹਾਂ। ਉੱਧਰ ਆਪਾਂ ਉਹਨਾਂ ਨੂੰ ਇਹਨੂੰ ਚੰਗੀ ਤਰ੍ਹਾਂ ਕਰ ਲੈਂਦੇ ਹਾਂ। ਹਾਲੇ ਦੇਖੋ ਜੀ ਵਿੱਚ ਡਲੀ ਹੈ ਨਾ, ਹਾਲੇ ਗਿਰ ਵੀ ਨਹੀਂ ਰਿਹਾ ਚੰਗੀ ਤਰ੍ਹਾਂ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਾਲੇ ਘੁਮਾਵਾਂਗੇ। ਇੱਧਰ ਆਪਾਂ ਤਦ ਤੱਕ ਆਪਣਾ ਧਰ ਦਿੰਦੇ ਹਾਂ ਜੀ ਤਵਾ। ਤੇ ਲਓ ਜੀ, ਆ ਦੇਖੋ ਬੈਟਰ ਬਿਲਕੁਲ ਇਦਾਂ ਦਾ ਬਣਨਾ ਚਾਹੀਦਾ, ਠੀਕ ਹੈ ਜੀ। ਇਹਨੂੰ ਐਨ ਵਧੀਆ ਤਰੀਕੇ ਨਾਲ ਘੋਲ ਲੈਣਾ। ਜੇਕਰ ਤੁਸੀਂ ਚਾਹੋ ਇਹ 'ਚ ਸਾਬਤ ਸੌਂਫ ਵੀ ਪਾ ਸਕਦੇ ਹੋ, ਮੈਂ ਪੀਸੀ ਹੋਈ ਸੌਂਫ ਔਰ ਇਲਾਇਚੀਆਂ ਵਗੈਰਾ ਪਾਤੀਆਂ, ਠੀਕ ਹੈ। ਆ ਦੇਖੋ, ਇਹ ਦੇਖ ਕਿੰਨਾ ਵਧੀਆ ਹੋ ਰਿਹਾ ਨਾ। ਹੁਣ ਆਪਾਂ ਇੱਧਰ ਤਵਾ ਧਰ ਕੇ ਤਵੇ ਨੂੰ ਵਧੀਆ ਤਰੀਕੇ ਨਾਲ ਕਰ ਲੈਂਦੇ ਹਾਂ ਜੀ ਆਪਾਂ ਗਰਮ। ਤੇ ਲਓ ਜੀ, ਇੱਧਰ ਸਾਡਾ ਤਵਾ ਹੋ ਗਿਆ ਗਰਮ। ਤਵਾ ਚੰਗੀ ਤਰ੍ਹਾਂ, ਇੱਕ ਚੀਜ਼ ਤੁਸੀਂ ਧਿਆਨ ਰੱਖਿਓ, ਤਵਾ ਬਿਲਕੁਲ ਰਗੜ ਕੇ ਮਾਂਜਿਓ, ਠੀਕ ਹੈ। ਕਈ ਵਾਰੀ ਹੁੰਦਾ ਆਪਣਾ ਤਵਾ ਕਾਲਾ ਹੁੰਦਾ ਜਾਂ ਰੋਟੀ ਵਗੈਰਾ ਲੱਗੀ ਹੁੰਦੀ ਨਹੀਂ, ਉਹ ਨਹੀਂ ਲੱਗੀ ਹੋਣੀ ਚਾਹੀਦੀ, ਠੀਕ ਹੈ। ਆ ਦੇਖੋ ਜੀ, ਤੇਲ ਆਪਾਂ ਚੰਗੀ ਤਰ੍ਹਾਂ ਲਾ ਲੈਣਾ ਔਰ ਇੱਧਰ ਆਪਾਂ ਕੜਛੀ ਭਰ ਕੇ ਆ ਦੇਖੋ ਇੱਦਾਂ ਪਾ ਕੇ ਸਾਈਡਾਂ ਤੇ ਫੈਲਾ ਦੇਣਾ, ਠੀਕ ਹੈ ਜੀ। ਜਿੰਨਾ ਤੁਸੀਂ ਪਤਲਾ ਚਾਹੋ ਇਹਨੂੰ ਇੱਦਾਂ ਫੈਲਾਉਂਦੇ ਜਾਣਾ। ਅਰੇ ਜਾਂ ਤੁਸੀਂ ਗੱਤਾ ਵੀ ਲੈ ਲਓ, ਪਿੱਪਲ ਦਾ ਪੱਤਾ। ਪਹਿਲਾਂ ਸਾਡੇ ਨਾ ਪਿੱਤਲ ਪਿੱਪਲ ਦਾ ਪੱਤਾ ਲੈਂਦੇ ਹੁੰਦੇ ਸੀ ਮੇਰੀ ਮੰਮੀ, ਅਸੀਂ ਬਣਾਉਂਦੇ ਹੁੰਦੇ ਸੀ ਨਾ ਜਦੋਂ ਕੁਆਰੇ ਹੁੰਦੇ, ਤੇ ਆਪਾਂ ਪਿੱਪਲ ਦਾ ਹੀ ਪੱਤਾ ਲੈਂਦੇ ਹੁੰਦੇ ਸੀਗੇ। ਇਹ ਤੇ ਮੁਸ਼ਕਲ ਹੋ ਗਿਆ। ਤੇ ਲਓ ਜੀ, ਇਹਦੇ ਨਾਲ ਫੈਲਾ ਲੈਣਾ, ਠੀਕ ਹੈ। ਜਿਹੜਾ ਐਕਸਟਰਾ ਆਪਾਂ ਕੱਢ ਦਾਂਗੇ ਹੁਣ ਇਹਦੇ ਨਾਲੋਂ। ਤੇ ਹੁਣ ਆਪਾਂ ਇੱਦਾਂ ਕਰਕੇ ਲਓ ਜੀ, ਠੀਕ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਲਾ ਦਾਂਗੇ ਜੀ ਤੇਲ। ਤੇਲ ਜ਼ਰੂਰ ਲਾਇਓ, ਤੇਲ ਹਮੇਸ਼ਾ ਸਰੋਂ ਦਾ ਹੀ। ਜੇਕਰ ਤੁਸੀਂ ਚਾਹੋ ਵੈਸੇ ਦੇਸੀ ਘਿਓ 'ਚ ਵੀ ਬਣਾ ਸਕਦੇ ਹੋ, ਪਰ ਸਰੋਂ ਦਾ, ਅਸੀਂ ਤੇ ਸਰੋਂ ਦੇ ਤੇਲ 'ਚ ਹੀ ਬਣਾਉਂਦੇ ਹੁੰਦੇ ਸੀ ਸ਼ੁਰੂ ਤੋਂ। ਲਓ ਜੀ, ਆਹ ਦੇਖੋ ਇਸ ਤਰ੍ਹਾਂ ਕਰਕੇ ਵਧੀਆ, ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦਾ। ਬਾਕੀ ਤੁਹਾਨੂੰ ਮੈਂ ਦੂਜਾ ਵੀ ਬਣਾ ਕੇ ਦਿਖਾਉਂਦੀ ਹਾਂ। ਪਹਿਲਾਂ ਤਾਂ ਥੋੜਾ ਬਹੁਤ ਹੋ ਹੀ ਜਾਂਦਾ ਹਲਕਾ ਸਲਕਾ। ਲਓ ਜੀ, ਤੇ ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਆਪਣਾ ਹੁਣ ਦੂਜਾ ਬਣਾਵਾਂਗੇ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਤਵੇ ਨੂੰ ਆਪਣੇ ਨੂੰ ਲਾ ਲਾਂਗੇ ਜੀ ਤੇਲ।
ਜਿਵੇਂ ਤੁਹਾਡੇ ਕੋਲ ਸਿੱਪੀ ਵਗੈਰਾ ਹੁੰਦੀ ਹੈ ਨਾ, ਤੁਸੀਂ ਸਿੱਪੀ ਦੇ ਨਾਲ ਵੀ ਫੈਲਾ ਸਕਦੇ ਹੋ ਇਹਨੂੰ, ਠੀਕ ਹੈ। ਆ ਦੇਖੋ, ਜਿੰਨਾ ਵੱਡਾ ਤੁਸੀਂ ਕਰਨਾ, ਬੈਟਰ ਪਤਲਾ ਹੋਵੇ ਤੇ ਹੋਰ ਵੱਡਾ ਹੋ ਜਾਏਗਾ। ਮੈਂ ਥੋੜਾ ਗਾੜਾ ਗਾੜਾ ਰੱਖਿਆ। ਤੇ ਲਓ ਜੀ, ਇਸੇ ਤਰ੍ਹਾਂ ਹੀ ਤੁਸੀਂ ਆਸੇ-ਪਾਸੇ ਲਗਾ ਦੇਣਾ ਤੇਲ ਔਰ ਸਾਈਡਾਂ ਤੋਂ ਚੁੱਕਣਾ। ਆ ਦੇਖੋ ਜੀ, ਲਓ ਜੀ, ਫਿਰ ਇਦਾਂ ਹੀ ਸਾਈਡਾਂ ਤੇ ਆਪਾਂ ਤੇਲ ਲਗਾ ਲੈਣਾ, ਠੀਕ ਹੈ ਜੀ। ਅਜਵਾੜ ਸਕਦੇ ਹੋ, ਬਹੁਤ ਵਧੀਆ ਤੇ ਬਹੁਤ ਮਿੱਠਾ ਵੀ ਹੁੰਦਾ, ਟੇਸਟੀ ਵੀ ਹੁੰਦਾ। ਤੇ ਸਪੈਸ਼ਲੀ ਤੁਸੀਂ ਪੂੜੇ ਬਣਾ ਕੇ ਦੇਖੋ ਤਵੇ ਵਾਲੇ, ਠੀਕ ਹੈ। ਬਿਨਾਂ ਮਿਹਨਤ ਤੋਂ, ਬਹੁਤ ਘੱਟ ਮਿਹਨਤ 'ਚ ਬਣਦੇ ਆ। ਮੈਂ ਤਾਂ ਇਸੇ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ, ਮੈਂ ਜਿਹੜਾ ਤਰੀਕੇ ਨਾਲ ਬਣਾਉਂਦੀ ਹਾਂ, ਮੈਂ ਤਾਂ ਤੁਹਾਡੇ ਨਾਲ ਸੇਮ ਜਦੋਂ ਵੀ ਕੋਈ ਚੀਜ਼ ਬਣਾਵਾਂ, ਮੈਂ ਤਾਂ ਉੱਦਾਂ ਹੀ ਵੀਡੀਓ ਸ਼ੇਅਰ ਕਰ ਦਿੰਦੀ ਹੁੰਦੀ ਹਾਂ। ਖੀਰ ਨਾਲ ਖਾਓ, ਤੁਸੀਂ ਖਾਣਾ ਚਾਹੋ ਨਾ ਤਾਂ ਇਹਨੂੰ ਅਚਾਰ ਦੇ ਨਾਲ ਵੀ ਖਾ ਸਕਦੇ ਹੋ, ਅਚਾਰ ਦੇ ਨਾਲ ਵੀ ਬਹੁਤ ਟੇਸਟੀ ਲੱਗਦੇ ਆ। ਤੇ ਲਓ ਜੀ, ਇੱਧਰ ਵੀ ਹੁਣ ਇਸੇ ਤਰ੍ਹਾਂ ਹੀ ਆਪਾਂ ਜਿੰਨੇ ਮਰਜ਼ੀ ਆਪਣੇ ਪੂੜੇ ਬਣਾ ਸਕਦੇ ਹਾਂ, ਠੀਕ ਹੈ ਜੀ।
ਤੇ ਲਓ ਜੀ, ਆਹ ਦੇਖ ਲਓ ਤੁਸੀਂ, ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਦੀ, ਠੀਕ ਹੈ। ਤੁਸੀਂ ਇਦਾਂ ਦੀ ਕੋਈ ਸਿੱਪੀ ਲੈ ਲੈਣੀ ਹੈ, ਇਹਦੇ ਨਾਲ ਤੁਸੀਂ ਜਿੰਨੇ ਵੀ ਚਾਹੋ ਆਪਣੇ ਪਤਲੇ ਕਰ ਸਕਦੇ ਹੋ, ਫੈਲਾ ਸਕਦੇ ਹੋ, ਠੀਕ ਹੈ। ਸਾਈਡਾਂ ਤੋਂ ਤੁਸੀਂ ਇਦਾਂ ਹੀ ਘਿਓ ਲਾ ਦੇਣਾ। ਪਹਿਲਾਂ ਤੁਸੀਂ ਸਿਮ ਕਰ ਲਿਆ ਕਰੋ ਗੈਸ ਨੂੰ, ਫਿਰ ਉਸ ਤੋਂ ਬਾਅਦ ਦੇਖਿਓ ਆਪਣੇ ਆਪ ਹੀ ਉੱਠਣਾ ਸ਼ੁਰੂ ਹੋ ਜਾਂਦਾ। ਦੇਖੋ, ਬਿਲਕੁਲ ਵੀ ਟੁੱਟੇਗਾ ਵੀ ਨਹੀਂ, ਠੀਕ ਹੈ ਜੀ। ਬਸ ਘਿਓ ਸਾਈਡਾਂ ਤੇ ਜ਼ਰੂਰ ਲਾਇਓ, ਇਹ ਜ਼ਰੂਰੀ ਹੁੰਦਾ ਕਿ ਤਾਂ ਕਿ ਕਿਨਾਰੀ ਟੁੱਟ ਜਾਂਦੀ ਨਾ, ਸਮਝੋ ਸਾਡਾ ਸਾਰਾ ਪੂੜਾ ਹੀ ਖਰਾਬ ਹੋ ਜਾਂਦਾ। ਤੇ ਆ ਦੇਖੋ ਜੀ, ਇੱਦਾਂ ਕਰਕੇ ਤੁਸੀਂ ਪਲਟੀ ਮਰਵਾ ਸਕਦੇ ਹੋ। ਹੁਣ ਗੈਸ ਨੂੰ ਕਰ ਦੇਣਾ ਤੇਜ਼, ਠੀਕ ਹੈ। ਹਲਕਾ ਹਲਕਾ ਤੁਸੀਂ ਤੇਲ ਪਿੱਛੇ ਵੀ ਲਾ ਦਿਓ ਇਹਦੇ ਉੱਪਰ ਤੇ ਨੀਚੇ ਵੀ, ਸਾਈਡਾਂ ਤੇ ਲਾ ਕੇ ਇਸੇ ਤਰ੍ਹਾਂ ਤੁਸੀਂ ਆਪਣਾ ਪੂੜਾ ਪਕਾ ਸਕਦੇ ਹੋ, ਜਿੱਦਾਂ ਮਰਜ਼ੀ ਕਰਕੇ। ਆ ਦੇਖ ਲਓ, ਤੁਸੀਂ ਆਪਣੇ ਜਿੰਨੇ ਮਰਜ਼ੀ ਪੂੜੇ ਬਣਾ ਸਕਦੇ ਹੋ। ਬਹੁਤ ਘੱਟ ਟਾਈਮ ਵੀ ਲੱਗਦਾ, ਠੀਕ ਹੈ, ਔਰ ਬਣਾਉਣੇ ਵੀ ਆਸਾਨ ਹੁੰਦੇ ਆ। ਆ ਦੇਖ ਲਓ, ਰੋਟੀ ਟਾਈਪ ਪੂੜਾ। ਆ ਦੇਖ ਲਓ, ਇਹ ਰਹਿੰਦਾ ਇੰਨਾ ਸੌਫਟ ਹੈ ਨਾ, ਆ ਦੇਖ ਲਓ, ਬਿਲਕੁਲ ਸੌਫਟ ਰਹੇਗਾ। ਆ ਦੇਖ, ਜਿੱਦਾਂ ਮਰਜ਼ੀ ਕੋਈ ਵੀ ਬਜ਼ੁਰਗ ਵੀ ਖਾ ਸਕਦੇ ਆ, ਠੀਕ ਹੈ। ਦੁੱਧ ਪਾਉਣ ਨਾਲ ਜ਼ਿਆਦਾ ਸੌਫਟ ਹੋ ਜਾਂਦਾ। ਜੇਕਰ ਆਪਾਂ ਦੁੱਧ ਨਹੀਂ ਨਾ ਪਾਉਂਦੇ, ਥੋੜਾ ਚੀੜਾ ਹੋ ਜਾਂਦਾ। ਤੇ ਇੱਧਰ ਆਪਾਂ ਖੀਰ ਦੇ ਨਾਲ ਹੁਣ ਇਹਨੂੰ ਸਰਵ ਕਰਾਂਗੇ, ਕਿਉਂਕਿ ਮੈਂ ਤੁਹਾਨੂੰ ਪਤਾ ਜਿਹੜੀ ਵੀਡੀਓ ਪਹਿਲਾਂ ਬਣਾਉਂਦੀ ਹੁੰਦੀ ਆ, ਫਿਰ ਮੈਨੂੰ ਹੁੰਦਾ ਵਲੌਗ ਜ਼ਿਆਦਾ ਲੰਬਾ ਹੋ ਜਾਏਗਾ, ਠੀਕ ਹੈ। ਇਸੇ ਤਰੀਕੇ ਨਾਲ ਤੁਸੀਂ ਜ਼ਰੂਰ ਬਣਾਇਆ ਕਰੋ ਤੇ ਜਿਹਨੂੰ ਜਿਹਨੂੰ ਪਸੰਦ ਹੈ ਮੈਨੂੰ ਕਮੈਂਟਾਂ 'ਚ ਦੱਸਿਓ ਕਿਹਨੂੰ ਕਿਹਨੂੰ ਮਾਲ ਪੂੜੇ ਪਸੰਦ ਹੈ ਤੇ ਕਿਹਨੂੰ ਕਿਹਨੂੰ ਤਵੇ ਵਾਲੇ ਪੂੜੇ। ਤਵੇ ਵਾਲੇ ਪੂੜੇ ਸਗੋਂ ਮੈਨੂੰ ਇਹ ਵੀ ਵਧੀਆ ਲੱਗਦੇ ਆ, ਤੇ ਜੇਕਰ ਮਾਲ ਬਣਾਣੇ, ਮਾਲ ਵੀ ਸੌਖੇ ਲੱਗਦੇ ਆ, ਠੀਕ ਹੈ। ਔਰ ਤੁਹਾਡੇ ਨਾਲ ਮੈਂ ਵੀਡੀਓ ਇੱਕ ਦਿਨ ਜ਼ਰੂਰ ਸ਼ੇਅਰ ਕਰੂੰਗੀ। ਸਾਡੇ ਨਾ ਮਿੱਠੇ ਗੁਣੇ ਬੜੇ ਬਣਾਉਂਦੇ ਹੁੰਦੇ ਸੀਗੇ, ਮਿੱਠੇ ਗੁਣੇ ਬਣਾਉਂਦੇ ਆ ਕਈਆਂ ਦੇ ਤਾਂ ਪੰਜਾਬ ਦੇ ਵਿੱਚ ਮਿੱਠੇ ਗੁਣੇ ਬਣਾਉਂਦੇ ਆ, ਵਧੀਆ ਹੁੰਦੇ ਆ, ਤੇ ਉਹ ਵੀ ਤੁਹਾਨੂੰ ਬਣਾ ਕੇ ਦਿਖਾਉਂਗੇ। ਜਿਵੇਂ ਆਪਾਂ ਮੱਠੀਆਂ ਨਹੀਂ ਬਣਾਉਂਦੇ ਹੈਗੇ, ਇਸ ਤਰ੍ਹਾਂ ਕਰਕੇ ਮਿੱਠੇ ਗੁਣੇ ਵੀ ਬਣਾਉਂਦੇ ਆ, ਠੀਕ ਹੈ ਜੀ। ਤੁਸੀਂ ਜਿੱਦਾਂ ਜਿੱਦਾਂ ਬਣਾਉਂਦੇ ਹੋ ਮੈਨੂੰ ਸਗੋਂ ਆਪਣੇ ਕਮੈਂਟਾਂ 'ਚ ਦੱਸਿਆ ਕਰੋ ਕੀ ਚੀਜ਼ ਪਾਉਂਦੇ ਹੋ, ਕਿਸ ਤਰ੍ਹਾਂ ਪਾਉਂਦੇ ਹੋ, ਮੈਨੂੰ ਵਧੀਆ ਵਧੀਆ ਜਿਹਾ ਦੱਸਿਆ ਕਰੋ। ਕਈ ਵਾਰੀ ਹੁੰਦਾ ਕਿਸੇ ਨੂੰ ਨਹੀਂ ਪਤਾ ਹੁੰਦਾ, ਜਿਵੇਂ ਮੈਨੂੰ ਮੈਂ ਕਰਦੀ ਹਾਂ, ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਹਾਂ, ਜਿਵੇਂ ਤੁਸੀਂ ਕਰਦੇ ਹੋ ਸਗੋਂ ਤੁਸੀਂ ਵੀ ਮੈਨੂੰ ਕਮੈਂਟਾਂ ਵਿੱਚ ਦੱਸਿਆ ਕਰੋ। ਮੈਨੂੰ ਇੱਕ ਭੈਣ ਨੇ ਕਮੈਂਟ ਕੀਤਾ ਸੀਗਾ ਕਿ ਚਾਵਲਾਂ ਨੂੰ ਉਹਦੇ 'ਚ ਉਹ ਬੜੀਆਂ ਪਾਉਂਦੇ ਹਾਂ ਅਸੀਂ। ਸਹੀ ਗੱਲ ਹੈ ਜੀ, ਉਹ ਵੀ ਪਾਉਂਦੇ ਆ, ਪਰ ਅੱਜ ਕੱਲ੍ਹ ਆਪਾਂ ਜਿਵੇਂ ਨਿਊਟਰੀ ਤਾਕਤਵਰ ਹੁੰਦੀ ਆ, ਆਪਾਂ ਤਾਂ ਪਾ ਕੇ ਸਬਜ਼ੀ ਬਣਾਉਂਦੇ ਆ ਨਾ, ਇਸ ਤਰ੍ਹਾਂ ਬਣਾਉਂਦੇ ਹੁੰਦੇ ਆ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਵੀ ਬਣਾ ਸਕਦੇ ਹੋ।
ਤੇ ਲਓ ਜੀ, ਆਹ ਦੇਖੋ ਜੀ, ਆ ਜਾਓ ਖੀਰ ਪੂੜੇ ਖਾਂਦੇ ਆ। ਆ ਬਣੀ ਪਈ ਸੀ ਸਾਡੇ ਕੋਲ ਖੀਰ, ਆਪਾਂ ਥੋੜੀ ਜਿਹੀ ਖੀਰ ਬਣਾਈ ਸੀ ਤੇ ਆ ਦੇਖੋ ਜੀ, ਇਹਦੇ ਨਾਲ ਮੇਰਾ ਜੀ ਕੀਤਾ, ਮੈਂ ਕਿਹਾ ਚਲੋ ਪੂੜਿਆਂ ਦੀ ਵੀਡੀਓ ਸ਼ੇਅਰ ਕਰਦੀ ਹਾਂ। ਖੀਰਿਆਂ ਦੀ ਮੈਂ ਪਿਛਲੀ ਵਾਰੀ ਤੁਹਾਨੂੰ ਦੱਸੀ ਹੋਈ ਹੈ, ਠੀਕ ਹੈ ਜੀ। ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੇ, ਤੁਸੀਂ ਵੀ ਬਣਾਇਓ ਤੇ ਮੈਨੂੰ ਦੱਸਿਓ। ਆ ਦੇਖੋ ਜੀ।